ਨੇ ਸਾਬਤ ਕਰਤਾ ਕਿ ਪੰਜਾਬੀਆਂ ਵਰਗੀ ਕੌਮ ਕੋਈ ਦੁਨੀਆ 'ਚ ਕਿਤੇ ਨਹੀਂ ਹੈ, ਜਿਹੜੇ ਆਪ ਆਪਦਾ ਸਮਾਰਨ ਦੀ ਸਵਾਰਨ ਦੀ ਸਮਰੱਥਾ ਰੱਖਦੇ ਨੇ, ਜਿਨ੍ਹਾਂ ਨੇ ਕਦੇ ਸਰਕਾਰਾਂ ਵੱਲ ਝਾਕ ਨਹੀਂ ਕੀਤੀ ਅਤੇ ਹਮੇਸ਼ਾ ਅਣਖ ਦੇ ਨਾਲ ਜਿਹੜਾ ਹੈ ਪੰਜਾਬੀ ਜਿਉਏ ਨੇ। ਤੇ ਅੱਜ ਜਿਹੜਾ ਹੈ ਆਪਦੀ ਉਸ ਅਣਖ ਦਾ ਸਭ ਤੋਂ ਵੱਡਾ ਸਬੂਤ ਦਿੱਤਾ ਹੈ ਵੀ ਚਾਹੇ ਸੂਬੇ ਦੀ ਸਰਕਾਰ ਹੈ, ਚਾਹੇ ਪੰਜਾਬ ਦੀ ਸਰਕਾਰ ਹੈ, ਚਾਹੇ ਅਸੀਂ ਮੰਗ ਜਿਹੜੇ ਇੱਕ ਸਿਆਸੀ ਲੀਡਰ ਅਸੀਂ ਜ਼ਰੂਰ ਕਰੀ ਜਾਂਦੇ ਹਾਂ, ਪਰ ਪੰਜਾਬ ਦੇ ਕਿਸੇ ਵਿਅਕਤੀ ਨੇ ਕਿਤੇ ਇਹ ਨਹੀਂ ਕਿਹਾ ਵੀ ਸਰਕਾਰ ਸਾਨੂੰ ਜਿਹੜਾ ਆਹ ਦੇਵੇ। ਇਹ ਇਹ ਸਾਡੀ ਇੱਕ ਪੰਜਾਬੀਆਂ ਦੀ ਜੋ ਅਣਖ ਹੈ, ਉਹ ਅੱਜ ਜਿਹੜੀ ਹੈ ਸਿਰ ਉੱਚਾ ਕਰਕੇ ਜਿਹੜਾ ਜਿਉਣ ਦੀ ਜੋ ਸਾਨੂੰ ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ ਸਾਨੂੰ ਸਿਖਾਇਆ, ਉਹ ਉਹਦੀ ਬਹੁਤ ਵੱਡੀ ਮਿਸਾਲ ਦਿੱਤੀ ਹੈ। ਸੋ ਮੇਰਾ ਸਾਰਿਆਂ ਦੇ ਅੱਗੇ ਸਿਰ ਝੁਕਦਾ ਤੇ ਸਾਰੇ ਆਪਦਾ ਪਾ ਰਹੇ ਨੇ, ਅਸੀਂ ਵੀ ਆਪਦੇ ਵੱਲੋਂ ਯਤਨ ਕਰ ਰਹੇ ਹਾਂ। ਪਹਿਲਾਂ ਤਾਂ ਅਸੀਂ ਆਪਦੇ ਹਲਕੇ ਦੇ ਵਿੱਚ, ਕਿਉਂਕਿ ਬੜਾ ਮਾੜ ਹੜ੍ਹ ਪ੍ਰਭਾਵਿਤ ਹੈ, ਅਸੀਂ ਆਪਦੀ ਫਾਊਂਡੇਸ਼ਨ ਵੱਲੋਂ ਯਤਨ ਕੀਤਾ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਜਿੱਥੇ ਪਾਣੀ ਖੜ੍ਹਾ ਉੱਥੇ ਡੀਜ਼ਲ ਦੀ ਲੋੜ ਹੈ, ਬੰਨ੍ਹ ਪੱਕੇ ਕਰਨ ਦੀ ਡੀਜ਼ਲ ਦੀ ਲੋੜ ਹੈ। ਸੋ ਤਕਰੀਬਨ ਪੰਜ ਹਜ਼ਾਰ ਲੀਟਰ ਅਸੀਂ ਤੇਲ ਵੱਖ-ਵੱਖ ਪਿੰਡਾਂ ਦੇ ਵਿੱਚ ਕੋਟੜਾ, ਲਹਿਲ, ਆਲਮਪੁਰ, ਚੋਟੀਆਂ, ਕੜੈਲ, ਹਾਂਡਾ, ਕੁਦਨੀ, ਰਾਮਪੁਰਾ, ਘਮੂਰ ਘਾਟ, ਮੂਣਕ, ਸਲੇਮਗੜ੍ਹ, ਹਮੀਰਗੜ੍ਹ ਤੇ ਇਸੇ ਤਰ੍ਹਾਂ ਮਕੋੜ ਸਾਹਿਬ, ਮੰਡਵੀ, ਭੁੰਦੜ ਭੈਣੀ, ਮਤਲਬ ਜਿੱਥੇ ਜਿੱਥੇ ਵੀ ਸਾਨੂੰ ਆਇਆ ਲੋਕਾਂ ਦਾ, ਉੱਥੋਂ ਆਪਦੇ ਵੱਲੋਂ ਯਤਨ ਕੀਤਾ ਹੈ। ਤੇ ਹੁਣ ਵੀ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਕਿਸੇ ਨੂੰ ਹੋਰ ਵੀ ਕਿਸੇ ਚੀਜ਼ ਦੀ, ਵਸਤੂ ਦੀ ਜਾਂ ਕੋਈ ਡੀਜ਼ਲ ਦੀ ਕਿਤੇ ਕੋਈ ਘਾਟ ਹੋਵੇ, ਲੋੜ ਹੈ, ਤਾਂ ਸਾਨੂੰ ਮੈਸੇਜ ਲਾ ਸਕਦੇ, ਅਸੀਂ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ। ਤੇ ਸਾਡੇ ਪਰਿਵਾਰ ਵੱਲੋਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹ ਜਦ ਹੜ੍ਹ ਜਿਹੜਾ ਹੈ ਦਾ ਪਾਣੀ ਉਤਰ ਜੂਗਾ, ਉਸ ਤੋਂ ਬਾਅਦ ਅਸੀਂ ਸੱਤ ਘਰ ਬਣਾਉਣ ਦਾ ਐਲਾਨ ਆਪਦੇ ਪਰਿਵਾਰ ਵੱਲੋਂ ਢੀਂਡਸਾ ਸਾਹਿਬ ਦੀ ਯਾਦ ਵਿੱਚ ਆਲਰੇਡੀ ਕਰ ਚੁੱਕੇ ਹਾਂ ਤੇ ਇਹ ਇਮੀਡੀਏਟਲੀ ਹੜ੍ਹਾਂ ਤੋਂ ਬਾਅਦ ਅਸੀਂ ਸ਼ੁਰੂ ਕਰਾਂਗੇ। ਤੇ ਹੋਰ ਵੀ ਜਿਹੜਾ ਹੈ ਅਸੀਂ ਤਕਰੀਬਨ ਇਸ ਵਾਸਤੇ ਦਸ ਲੱਖ ਰੁਪਈਆ ਜਿਹੜਾ ਹੈ ਆਪਦੇ ਪਰਿਵਾਰ ਵੱਲੋਂ ਇਕੱਠਾ ਕੀਤਾ ਹੈ ਤੇ ਉਹਨੂੰ ਅਸੀਂ ਗਰੀਬਾਂ ਦੇ ਮਕਾਨਾਂ ਵਿੱਚ ਜੋ ਸਹਾਇਤਾ ਲਾਉਣ ਲਈ ਅਸੀਂ ਆਪਦਾ ਹਿੱਸਾ ਪਾਵਾਂਗੇ। ਪਰ ਇਹ ਕੁਛ ਨਹੀਂ ਹੈ, ਮੈਂ ਸਮਝਦਾ ਕਿ ਇਹ ਤਾਂ ਹਰ ਵਿਅਕਤੀ ਜਿਹੜਾ ਪੰਜਾਬ ਦਾ ਹੈ ਉਹ ਕਰ ਰਿਹਾ ਹੈ ਤੇ ਅਸੀਂ ਵੀ ਆਪਦਾ ਜਿੰਨਾ ਕੁ ਸਮਰੱਥਾ ਹੈ ਉਹਦੇ ਮੁਤਾਬਕ ਅਸੀਂ ਜਿਹੜਾ ਯਤਨ ਕਰ ਰਹੇ ਹਾਂ, ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ। ਤੇ ਦੂਜੀ ਗੱਲ ਜਿਹੜੀ ਹੈ ਪ੍ਰਧਾਨ ਮੰਤਰੀ ਸਾਹਿਬ ਦੀ ਜਿਹੜੀ ਕੱਲ੍ਹ ਦੀ ਫੇਰੀ ਹੈ, ਚਲੋ ਬਹੁਤ ਵਧੀਆ ਕੀਤਾ, ਪਰ ਬਹੁਤ ਦੇਰੀ ਨਾਲ ਆਈ। ਅੱਜ ਦਸ ਦਿਨ ਤੋਂ ਉੱਤੇ ਦਾ ਸਮਾਂ ਹੋ ਗਿਆ ਹੜ੍ਹ ਆਏ ਨੂੰ, ਤੇ ਪ੍ਰਧਾਨ ਮੰਤਰੀ ਜੀ ਪੰਦਰਾਂ ਦਿਨ ਦੇ ਬਾਅਦ ਜੇ ਇਹ ਦੌਰਾ ਆਉਣਾ, ਉਹ ਉਹਨਾਂ ਦੀ ਪੰਜਾਬ ਪ੍ਰਤੀ ਕਿੰਨੀ ਕੁ ਜਿਹੜੀ ਸਮਰਪਣ ਭਾਵਨਾ ਹੈ ਜਾਂ ਪੰਜਾਬ ਦੇ ਲੋਕਾਂ ਪ੍ਰਤੀ ਕਿੰਨਾ ਕੁ ਪਿਆਰ ਹੈ, ਉਹ ਇਸ ਚੀਜ਼ ਤੋਂ ਜ਼ਾਹਰ ਹੁੰਦਾ ਹੈ ਕਿ ਉਹਨਾਂ ਨੇ ਇਹ ਵੀ ਮਜਬੂਰੀ ਬਸ, ਕਿਉਂਕਿ ਜਦ ਪ੍ਰਧਾਨ ਮੰਤਰੀ ਜੀ ਨੇ ਟਵੀਟ ਕੀਤਾ ਸੀ ਉੱਥੇ ਅਫਗਾਨਿਸਤਾਨ ਦੇ ਵਿੱਚ ਜਦ ਭੂਚਾਲ ਆਇਆ, ਉਹਦੇ ਬਾਰੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਦੇ ਟਵੀਟ ਦਾ ਜਵਾਬ ਦਿੱਤਾ ਸੀ ਵੀ ਪ੍ਰਧਾਨ ਮੰਤਰੀ ਸਾਹਿਬ, ਤੁਹਾਡੀ ਪੰਜਾਬ ਪ੍ਰਤੀ ਜਿਹੜੀ ਬੇਰੁਖੀ ਹੈ ਉਹ ਕੋਈ ਚੰਗੀ ਗੱਲ ਨਹੀਂ। ਤੇ ਉਹਨੂੰ ਪ੍ਰਿੰਟ ਜਿਹੜਾ ਇੱਕ ਤੇ ਟਾਈਮਜ਼ ਆਫ ਇੰਡੀਆ ਜਿਹੜਾ ਬਹੁਤ ਵੱਡਾ, ਇੰਡੀਅਨ ਐਕਸਪ੍ਰੈਸ ਸੌਰੀ, ਬਹੁਤ ਵੱਡਾ ਅਖਬਾਰ ਹੈ, ਉਹਦੇ ਮੁੱਖ ਸੰਪਾਦਕ ਜਿਹੜੇ ਨੇ ਸ਼ੇਖਰ ਗੁਪਤਾ, ਉਹਨਾਂ ਨੇ ਬਹੁਤ ਵਧੀਆ ਉਹਦੇ ਤੇ ਆਰਟੀਕਲ ਲਿਖਿਆ ਵੀ ਗਿਆਨੀ ਜੀ ਦੀ ਟਵੀਟ ਤੋਂ ਬਾਅਦ ਪ੍ਰਧਾਨ ਮੰਤਰੀ ਨੂੰ ਮਜਬੂਰ ਹੋ ਕੇ ਆਉਣਾ ਪਿਆ। ਚਲੋ ਪ੍ਰੈਸ਼ਰ ਕਈ ਇਕੱਲੇ ਗਿਆਨੀ ਜੀ, ਹੋਰ ਵੀ ਜਿਹੜਾ ਪੰਜਾਬ ਦੇ ਲੋਕਾਂ ਦਾ ਬੜਾ ਪ੍ਰੈਸ਼ਰ ਸੀ, ਉਹਨਾਂ ਨੂੰ ਖੁਦ ਪਹਿਲਾਂ ਆਉਣਾ ਚਾਹੀਦਾ ਸੀ। ਚਲੋ ਲੇਟ ਆਏ ਨੇ, ਪਰ ਮੈਂ ਆਸ ਕਰਦਾ ਵੀ ਜੇ ਹੁਣ ਆਏ ਆਉਣਗੇ ਤਾਂ ਘੱਟੋ ਘੱਟ ਪੰਜਾਬ ਵਾਸਤੇ ਜੋ ਵੀ ਨੁਕਸਾਨ ਹੋਇਆ ਉਹਦੀ ਪੂਰਤੀ ਵਾਸਤੇ ਉਹ ਐਲਾਨ ਕਰਕੇ ਜਾਣਗੇ। ਨਹੀਂ ਜਿਹੜਾ ਇਹਨਾਂ ਦੀ ਫੇਰੀ ਦਾ ਜਾਂ ਆਉਣ ਦਾ ਕੋਈ ਸਾਰਥਕ ਜਿਹੜਾ ਸਿੱਟਾ ਉਹ ਨਹੀਂ ਨਿਕਲੇਗਾ। ਤੇ ਇਹ ਚਾਹੇ ਬੀਜੇਪੀ ਲੀਡਰਸ਼ਿਪ ਹੈ, ਚਾਹੇ ਪ੍ਰਧਾਨ ਮੰਤਰੀ ਦਾ ਦਫ਼ਤਰ ਹੈ, ਉਹਨਾਂ ਨੂੰ ਇਸ ਚੀਜ਼ ਨੂੰ ਇਨਸ਼ੋਰ ਕਰਨਾ ਚਾਹੀਦਾ ਹੈ ਕਿ ਜੇ ਹੁਣ ਕੱਲ੍ਹ ਨੂੰ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਤਾਂ ਬਹੁਤ ਵੱਡਾ ਇੱਕ ਐਸਾ ਯੋਗਦਾਨ ਪਾ ਕੇ ਜਾਣ ਜਿਹੜਾ ਪੰਜਾਬ ਦੇ ਲੋਕ ਘੱਟੋ ਘੱਟ ਇਹ ਯਾਦ ਰੱਖਣ, ਉਹ ਪੰਜਾਬ ਬੇਗਾਨਾ ਮਹਿਸੂਸ ਨਾ ਕਰਨ, ਆਪਦੇ ਦੇਸ਼ ਵਿੱਚ ਉਹਨਾਂ ਨੂੰ ਲੱਗੇ ਵੀ ਹਾਂ ਸਾਡਾ ਦੇਸ਼ ਸਾਡੇ ਨਾਲ ਖੜ੍ਹਾ ਹੈ ਔਖੀ ਘੜੀ ਦੇ ਵਿੱਚ, ਭਾਵੇਂ ਅਸੀਂ ਕੋਈ ਮੰਗਦੇ ਨਹੀਂ, ਸਾਡੇ ਵਿੱਚ ਆਪਦੇ ਵਿੱਚ ਸਮਰੱਥ ਹੈ, ਪਰ ਫਿਰ ਵੀ ਸਰਕਾਰਾਂ ਦੀ ਜੋ ਜ਼ਿੰਮੇਵਾਰੀ ਹੈ ਉਹ ਸਰਕਾਰਾਂ ਨੂੰ ਨਿਭਾਉਣੀ ਚਾਹੀਦੀ ਹੈ।